ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਖੜੇ ਆ ਤਲਵੰਡੀ ਸਾਬੋ ਰੋਡ ਤੇ। ਤੁਸੀਂ ਤਲਵੰਡੀ ਸਾਬੋ ਨੂੰ ਜਾਂਦੇ ਇੱਕ ਵੱਡਾ ਸ਼ੈੱਡ ਜ਼ਰੂਰ ਦੇਖਿਆ ਹੋਊਗਾ ਗਾਈਆਂ ਦਾ, ਹਨਾ? ਤੇ ਮਨ ਦੇ ਵਿੱਚ ਹੋਊਗਾ ਯਾਰ ਆਪਾਂ ਦੇਖ ਕੇ ਆਈਏ, ਫਿਰ ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਕਹਿਣਗੇ, ਹਨਾ? ਤੇ ਅੱਜ ਆਪਾਂ ਬਾਈਆਂ ਕੋਲੇ ਪਹੁੰਚ ਕੀਤੀ ਹੈ, ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇਊਗਾ ਬਾਈ। ਤੇ ਜਿਹੜੇ ਕਹਿੰਦੇ ਸੀ ਐੱਚ ਐੱਫ ਗਾਈਆਂ ਦਾ ਕੰਮ ਫੇਲ ਹੋ ਗਿਆ ਜਾਂ ਦੁੱਧ ਦਾ ਮੁੱਲ ਨਹੀਂ ਮਿਲਦਾ ਜਾਂ ਹੋਰ ਵੀ ਕਈ ਸਵਾਲ ਜਾਂ ਲਾਂਭੇ ਹੈਗੇ ਆਪਣੇ ਕਿਸਾਨਾਂ ਦੇ, ਉਹ ਬਾਈ ਇਹਨਾਂ ਗੱਲਬਾਤ ਕਰਾਵਾਂਗੇ। ਤੇ ਬਹੁਤ ਮੰਨ ਲਓ ਪੰਜਾਬ 'ਚ ਥੋੜ੍ਹੇ ਹੈਗੇ ਆ ਜਿਹੜੇ ਫਾਰਮ ਆਏ ਬਣੇ ਆ, ਬਹੁਤ ਆਟੋਮੈਟਿਕ ਫਾਰਮ ਬਣਿਆ ਤੇ ਗਾਈਆਂ ਦਾ ਹਰੇਕ ਧਿਆਨ ਰੱਖਿਆ ਗਿਆ, ਪੂਰੇ ਵਿਗਿਆਨਕ ਤਰੀਕੇ ਨਾਲ ਬਣਾਇਆ ਗਿਆ ਹੈਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਪਿੰਡ ਜ਼ਰੂਰ ਦੱਸ ਦਿਓ।
ਨਾਮ ਬਾਈ ਰਾਜ ਅਮਰਿੰਦਰ, ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ, ਇਹ ਹੁਣ ਜਿਹੜਾ ਇਹ ਫਾਰਮ ਬਣਿਆ ਹੋਇਆ ਤੁਹਾਡਾ, ਕਿੰਨੇ ਜਾਨਵਰਾਂ ਦਾ ਬਣਾਇਆ ਤੁਸੀਂ? ਇਹ ਜਿਹੜਾ ਸ਼ੈੱਡ ਐਡਾ ਆਪਾਂ ਦੇਖ ਰਹੇ ਹਾਂ।
ਇਹ ਬਾਈ ਸੌ ਜਾਨਵਰ ਦਾ ਹੈ।
ਠੀਕ ਹੈ। ਤੇ ਇਹ ਬਾਈ ਤੁਸੀਂ ਮੰਨ ਲਓ ਵੀਡੀਓ ਦੇਖ ਕੇ ਸਿੱਧਾ ਹੀ ਇਹ ਕੰਮ ਚਲਾ ਲਿਆ ਕਿ ਪੁਰਾਣਾ ਕੰਮ ਆ ਤੁਹਾਡਾ ਕੋਈ?
ਨਹੀਂ ਬਾਈ, ਆਪਾਂ ਨੂੰ ਚਾਰ ਪੰਜ ਸਾਲ ਹੋ ਗਏ, ਆਪਾਂ ਨੂੰ ਘਰੋਂ ਸ਼ੌਂਕ ਪਿਆ ਸੀਗਾ।
ਠੀਕ ਹੈ ਜੀ।
ਠੀਕ ਹੈ, ਇੱਕ ਦੋ ਗਾਵਾਂ ਤੋਂ ਆਪਾਂ ਸਟਾਰਟ ਕਰਿਆ ਵੀ ਹੌਲੀ ਹੌਲੀ ਪੰਜ ਕੁ ਸਾਲਾਂ 'ਚ ਆਪਾਂ ਇੱਥੋਂ ਤੱਕ ਆਏ।
ਹੂੰ ਠੀਕ ਹੈ। ਮੰਨ ਲਓ ਪਹਿਲਾਂ ਤੁਹਾਡਾ ਜਿਹੜਾ ਪੁਰਾਣਾ ਘਰ ਜਿਹੜੇ ਆਪਣੇ ਆਪਾਂ ਪਿੱਛੇ ਦੇਖੀਏ ਨੇ ਵੀਡੀਓ ਦੇ, ਟੈਂਪਰੇਰੀ ਬਣਾਏ ਸੀ, ਹਨਾ?
ਹਾਂ ਬਾਈ, ਜਿਵੇਂ ਆਪਣੇ ਪੁਰਾਣੇ ਛਤੜੇ ਹੁੰਦੇ ਆ, ਉੱਥੋਂ ਹੀ ਕੰਮ ਮੰਨ ਕੇ ਵੀ ਸਟਾਰਟ ਹੋਇਆ ਹੋਇਆ ਸੀ ਆਪਣਾ।
ਠੀਕ ਹੈ। ਇਹ ਵੀ ਬਈ ਸਿੱਖਣ ਦੀ ਗੱਲ ਹੈਗੀ ਆ, ਹਨਾ? ਸਿੱਧਾ ਬਈ ਆਹ ਪੰਗਾ ਨਾ ਲਓ, ਜਿਹੜਾ ਪੂਰਾ ਤਗੜਾ ਸਿਸਟਮ ਹੋ ਗਿਆ ਜਿਵੇਂ ਆ ਤੁਸੀਂ।
ਹਾਂ ਬਾਈ, ਆਪਦੀ ਮੰਨ ਕੇ ਵੀ ਘਰ ਦੀ ਬਰੀਡ ਤਿਆਰ ਕਰਕੇ ਹੀ ਕੰਮ ਸਟਾਰਟ ਹੋਊਗਾ। ਆਪਾਂ ਜੇ ਅੱਗੇ ਵੀ ਮੁੱਲ ਦੀਆਂ ਗਾਵਾਂ ਨਾਲ ਉਵੇਂ ਵੀ ਨਹੀਂ ਹੁੰਦਾ, ਵੀ ਇੱਕ ਦੋ ਗਾਵਾਂ ਤੋਂ ਆਪਦਾ ਘਰੇ ਟਰਾਇਲ ਲਾ ਕੇ ਦੇਖ ਲਓ।
ਠੀਕ ਹੈ ਬਈ, ਸਾਲ ਦੋ ਸਾਲ ਉਹ ਤੇ ਦੇਖੋ ਬਈ ਕੀ ਬਚਦਾ ਕਰਦਾ, ਨਾਲੇ ਤੁਹਾਡੇ ਹਨਾ ਪਤਾ ਲੱਗ ਜਾਂਦਾ, ਸਰਕਲ ਜਿਹਾ ਬਣ ਜਾਂਦਾ।
ਹਾਂ ਹਾਂ ਬਾਈ,
ਤੇ ਹੁਣ ਬਈ ਕਿਹੜੀ ਬਰੀਡ ਦੀਆਂ ਤੁਹਾਡੇ ਕੋਲੇ ਗਾਈਆਂ ਹੈਗੀਆਂ ਜਿਹੜੀਆਂ ਫਾਰਮ ਤੇ?
ਆਪਣੇ ਕੋਲੇ ਬਾਈ ਐੱਚ ਐੱਫ ਹੀ ਹੈ।
ਹੂੰ ਤੇ ਵੱਧ ਤੋਂ ਵੱਧ ਕਿੰਨੇ ਕੁ ਦੁੱਧ ਵਾਲੀ ਗਾਂ ਹੈਗੀ ਤੁਹਾਡੇ ਕੋਲੇ?
ਆਪਣੇ ਕੋਲੇ ਬਾਈ ਬਵੰਜਾ ਕੁ ਲੀਟਰ ਵਾਲੀ ਗਾਂ ਹੈਗੀ ਹੈ, ਜਿਹੜਾ ਆਪਾਂ ਆਪ ਚੋਇਆ ਆਪਦੇ ਫਾਰਮ ਤੇ।
ਬਵੰਜਾ ਲੀਟਰ। ਠੀਕ ਹੈ। ਇੱਕ ਨਾ ਬਈ ਪਹਿਲਾਂ ਲਾਂਭਾ ਹੁੰਦਾ ਸੀ ਆਪਣੇ ਬਈ ਯਾਰ ਐੱਚ ਐੱਫ ਗਾਈਆਂ ਰਿਪੀਟ ਹੋ ਜਾਂਦੀਆਂ, ਬਣਦੀਆਂ ਨਹੀਂ, ਹਨਾ, ਜਾਂ ਬਈ ਇਹ ਗਰਮੀ ਨਹੀਂ ਸਹਿਣ ਕਰਦੀਆਂ, ਤੇ ਤੁਸੀਂ ਵਧੀਆ ਰੱਖੀ ਬੈਠੇ ਹੋ। ਪਹਿਲਾਂ ਵੀ ਤੁਸੀਂ ਐੱਚ ਐੱਫ ਤੇ ਕੰਮ ਕੀਤਾ?
ਹਾਂ ਬਾਈ, ਆਪਣਾ ਕੰਮ ਐੱਚ ਐੱਫ ਤੀ ਹੈ। ਤੇ ਜਿਹੜੀ ਗੱਲ ਹੈ ਗਰਮੀ ਦੀ, ਗਰਮੀ ਥੋੜ੍ਹੀ ਜਿਹੀ ਮੰਨਦੀਆਂ, ਪਰ ਉਹ ਜਾਂ ਵੀ ਇਹ ਪੱਖੇ, ਫੌਗਰ, ਸਪ੍ਰਿੰਕਲ, ਉਹ ਜਿਹਾ ਸਿਸਟਮ ਆਪਾਂ ਨੂੰ ਕਰਨਾ ਪੈਂਦਾ ਵੀ ਜੇ ਆਪਾਂ ਦੇਸੀ ਤਰੀਕੇ ਨਾਲ ਕਹੀਏ ਵੀ ਜਿਵੇਂ ਕਿੱਕਰਾਂ ਥੱਲੇ ਬੰਨ੍ਹ ਲੈਂਦੇ, ਉਵੇਂ ਇਹ ਜਾਨਵਰ ਨਹੀਂ ਹੈਗੇ ਪਾਲਣ ਵਾਲੇ।
ਹੂੰ ਹੂੰ ਉਹ ਨਹੀਂ ਪਾਲਣ ਵਾਲੇ।
ਹਾਂ ਬਾਈ, ਉਵੇਂ ਨਹੀਂ ਪਲਦੇ।
ਜੇ ਕਿਸੇ ਕੋਲੇ ਐਡਾ ਤਗੜਾ ਸਿਸਟਮ ਨਹੀਂ ਕਰ ਸਕਦਾ, ਉਹ ਕੋਈ ਦੇਸੀ ਬਰੀਡ ਰੱਖ ਸਕਦਾ ਜਾਂ ਦੋਗਲੀ ਰੱਖ ਲਿਆ ਨਾ।
ਹਾਂ, ਦੇਸੀ ਤਰੀਕੇ ਨਾਲ ਕਰ ਲਈ। ਹਾਂ ਬਾਈ।
ਠੀਕ ਹੈ। ਤੇ ਬਈ ਇੱਕ ਹੁੰਦਾ ਜਿਹੜੀ ਮੇਨ ਗੱਲ ਆ, ਦੁੱਧ ਆਪਾਂ ਪੈਦਾ ਵੀ ਕਰ ਲੈਂਦੇ ਹਾਂ, ਬਹੁਤ ਫਾਰਮਰ ਫੇਲ ਹੋਇਆ ਇੱਕ ਕਰਕੇ ਬਈ ਦੁੱਧ ਦਾ ਸਹੀ ਰੇਟ ਨਹੀਂ ਮਿਲਦਾ। ਤੁਸੀਂ ਦੁੱਧ ਆਪ ਵੇਚਦੇ ਹੋ ਜਾਂ ਕੋਈ ਤੁਹਾਡੇ ਕੋਲੇ ਦੁੱਧ ਲੈਣ ਆਉਂਦਾ, ਕਿਹੜੀ ਕੰਪਨੀ ਥਰੂ ਵੇਚਦੇ ਹੋ ਦੁੱਧ ਤੁਸੀਂ?
ਬਾਈ ਆਪਣਾ ਵੇਰਕਾ ਨੂੰ ਦੁੱਧ ਜਾਂਦਾ ਹੈਗਾ।
ਹੂੰ
ਠੀਕ ਹੈ, ਦੁੱਧ ਦਾ ਕੰਮ ਉੱਥੇ ਫੇਲ ਹੈ ਜਿਹੜੇ ਬਾਈ ਛੋਟੇ ਪੱਧਰ ਤੇ ਹੈ, ਉਹਨਾਂ ਦਾ ਜਦੋਂ ਡੈਰੀਆਂ ਤੇ ਪਾਉਂਦੇ, ਉਹ ਡੈਰੀ ਵਾਲੀ ਉਹਨਾਂ ਤੇ ਸਕੀਮ ਧਰੀ ਜਾਂਦੇ ਹੈ।
ਹੂੰ ਚਾਰ ਪੰਜ ਫੈਂਟ ਉਹ ਮਾਰ ਜਾਂਦੇ ਆ,
ਹਾਂ, ਉਹ ਉਹਨਾਂ ਨੇ ਮੰਨ ਕੇ ਦਵਾਈ ਜਾਂਦੇ ਆ, ਉਹ ਬੰਦੇ ਦਾ ਮਨ ਅੱਕ ਜਾਂਦਾ ਯਾਰ ਵੀ ਆਪਾਂ ਨੂੰ ਕੁਛ ਬਚਦਾ ਨਹੀਂ।
ਕੱਲੀ ਫੀਡ ਹੀ ਆਉਂਦੀ ਆ ਉਹਦੀ
ਹਾਂ ਬਾਈ, ਉਹਦੀ ਫੀਡ ਵੀ ਮਸਾਂ ਮਸਾਂ ਹੀ ਮੰਨ ਵੀ ਉਧਰੋਂ ਘਰੋਂ ਗਾਲਾਂ ਪੈਂਦੀਆਂ, ਉਹਨਾਂ ਬੰਦਿਆਂ ਦਾ ਮਨ ਹੀ ਟੁੱਟ ਜਾਂਦਾ।
ਇੱਕ ਦੋ ਪਸ਼ੂਆਂ ਵਾਲੇ ਦਾ।
ਹਾਂ ਬਾਈ।
ਠੀਕ ਹੈ। ਹੁਣ ਆਪਣਾ ਜਿਹੜਾ ਦੁੱਧ ਆ ਸਾਰਾ ਉਹ ਇੱਥੋਂ ਗੱਡੀ ਲੈ ਕੇ ਜਾਂਦੀ ਕਿ ਪਾਉਣ ਜਾਂਦੇ ਆ?
ਹਾਂ ਬਾਈ, ਗੱਡੀ ਲੈ ਕੇ ਜਾਂਦੀ ਹੈ, ਦੋ ਟਾਈਮ ਆਪਣੇ ਕੋਲੇ ਆਉਂਦੀ ਹੈ।
ਠੀਕ ਹੈ।
ਇੱਕ ਬਈ ਇਹ ਫਾਰਮ ਨੰਬਰ ਲਈਦਾ, ਜਿਵੇਂ ਅਵੇਰਕਾ ਹੋ ਗਈ ਜਾਂ ਬਾਣੀ ਦਾ ਹੋ ਗਿਆ, ਇਹ ਵੀ ਇੱਕ ਫਾਇਦਾ ਹੈਗਾ ਹਨਾ ਬਈ, ਸਿਆਲ ਆਵੇ ਗਰਮੀ ਆਵੇ ਆਪਣਾ ਦੁੱਧ ਚੱਲੀ ਜਾਣਾ ਹਨਾ। ਹੁਣ ਜਿਹੜਾ ਸਿਆਲ ਚ ਆ ਕੇ ਦੁੱਧ ਦੂਜੇ ਦੁੱਧ ਹੀ ਥੋੜੇ ਲੱਛਣ ਕਰਨ ਲੱਗ ਜਾਂਦੇ ਆ,
ਹਾਂ ਬਾਈ, ਹਾਂ ਬਾਈ, ਚੱਕਣੋਂ ਵੀ ਹਟ ਜਾਂਦੇ ਆ, ਫਿਰ ਬੰਦਾ ਇੰਨਾ ਦੁੱਧ ਲਿਜਾਊ ਕਿੱਥੇ? ਇਹ ਆਪਣੀ ਦਿੱਕਤ ਆਪਾਂ ਨੂੰ ਆਉਂਦੀ ਨਹੀਂ ਵੀ ਉਹਨਾਂ ਨੇ ਚੱਕਣਾ ਹੀ ਚੱਕਣਾ।
ਲਿਜਾਊ ਕਿੱਥੇ। ਹੂੰ। ਤੇ ਜਿਹੜੀਆਂ ਬਈ ਹੁਣ ਕਿੰਨੇ ਨਗ ਆ ਤੁਹਾਡੇ ਕੋਲੇ ਜਿਹੜੇ ਸਾਰੇ?
ਆਪਣੇ ਕੋਲੇ ਬਾਈ ਹੁਣ ਪੈਂਤੀ ਕੁ ਜਾਨਵਰ ਹੈਗੇ ਆ ਵੱਡੇ ਛੋਟੇ।
ਹਜੇ ਹੋਰ ਵਧਾਉਂਗੇ?
ਹਾਂ ਬਾਈ, ਆਪ ਦੀ ਮੰਨ ਕੇ ਵੀ ਬਰੀਡ ਤਿਆਰ ਕਰਾਂਗੇ ਆਪਾਂ, ਪਰਚੇਜ ਨਹੀਂ ਕਰਦੇ।
ਠੀਕ ਹੈ। ਤੇ ਬਾਕੀ ਬਾਈ ਜਿਵੇਂ ਤੁਸੀਂ ਉਮਰ ਵੀ ਤੁਹਾਡੀ ਹਜੇ ਛੋਟੀ ਲੱਗਦੀ ਹੈ ਹਨਾ, ਤੇ ਤੁਸੀਂ ਨਹੀਂ ਬਾਹਰ ਬੂਰ ਦਾ ਜਾਣ ਦਾ ਸੋਚਿਆ ਬਾਈ?
ਹਾਂ ਬਾਈ। ਨਹੀਂ ਯਾਰ ਬਾਈ, ਬਾਹਰ ਜਾ ਕੇ ਕੀ ਕਰਨਾ, ਐਵੇਂ ਕਿਸੇ ਦੇ ਨੌਕਰ ਲੱਗਣ ਨਾਲੋਂ ਆਪਦੇ ਛੋਟੇ ਕੰਮ ਦੇ ਵੱਡੇ ਮਾਲਕ ਚੰਗੇ ਐ।
ਸਹੀ ਹੈ, ਠੀਕ ਹੈ। ਇੱਥੇ ਸਰਦਾਰੀ ਹੈ ਕੰਮ ਨਾ, ਇੱਥੇ ਤੇਰੇ ਥੱਲੇ ਵੀ ਬੰਦੇ ਕੰਮ ਕਰਦੇ ਹੋਣਗੇ ਨਾ।
ਹਾਂ ਬਾਈ, ਹਾਂ ਬਾਈ, ਇੱਥੇ ਆਪਾਂ ਆਪ ਰੱਖਦੇ ਹਾਂ, ਇੱਕ ਬੰਦਾ ਦੋ ਬੰਦੇ ਆਪਣੇ ਕੋਲੇ ਹੁੰਦੇ ਹੀ ਹੁੰਦੇ ਆ।
ਹੂੰ, ਬਾਹਰ ਕਿਤੇ ਹੇਠਾਂ ਲੱਗਣਾ ਜਾ ਕੇ ਨਾ।
ਹਾਂ ਬਾਈ, ਬਾਹਰ ਆਪਣੇ ਗੁਲਾਮੀ ਕਰਨੀ ਪੈਂਦੀ।
ਤੇ ਫਾਦਰ ਸਾਹਿਬ ਬਾਈ ਕੀ ਕਰਦੇ ਆ? ਬ੍ਰਦਰ ਕੋਈ ਹੈਗਾ ਕਿ ਇਕੱਲੇ ਹੀ ਹੋ ਤੁਸੀਂ?
ਬਾਈ ਬ੍ਰਦਰ ਹੈਗਾ, ਉਹ ਐਡਵੋਕੇਟ ਹੈ।
ਠੀਕ ਹੈ।
ਠੀਕ ਹੈ। ਤੇ
ਉਹਨੇ ਵਕੀਲ ਨੇ ਨਹੀਂ ਆਖਿਆ ਯਾਰ ਮੈਂ ਕੋਰਟ ਕਚਹਿਰੀਆਂ 'ਚ ਹਾਈ ਫਾਈ ਕੰਮ ਆ ਤੇ ਤੁਸੀਂ ਜਦੋਂ ਆਉਣਾ ਮੈਂ ਇੱਥੇ ਮੱਥੇ ਗੋਹਾ ਹੀ ਲੱਗਦਾ, ਕਿ ਉਹਨੂੰ ਸ਼ੌਂਕ ਆ ਪੂਰਾ?
ਨਹੀਂ ਬਾਈ ਨਹੀਂ, ਉਹ ਵੀ ਪੂਰੀ ਮਦਦ ਕਰਦਾ। ਹਾਂ ਬਾਈ, ਪੂਰੀ ਹੈਲਪ ਕਰਾਉਂਦਾ ਉਹ ਵੀ।
ਠੀਕ ਹੈ। ਹੂੰ, ਉਹਦੀ ਡਿਊਟੀ ਬਈ ਕਿੱਥੇ ਆਉਂਦੀ ਹੁਣ?
ਬਾਈ ਬਠਿੰਡੇ ਕਚਹਿਰੀਆਂ 'ਚ।
ਬਠਿੰਡੇ ਕਚਹਿਰੀਆਂ 'ਚ। ਠੀਕ ਹੈ।
ਹਾਂਜੀ।
ਮੰਨ ਲਓ ਇਹ ਵੀ ਕਹਿ ਸਕਦੇ ਆ ਐਡਵੋਕੇਟ ਦਾ ਵੀ ਹਿੱਸਾ ਹੈਗਾ ਇਹ 'ਚ।
ਹਾਂ ਬਾਈ, ਹੈਗਾ ਹੈਗਾ ਬਿਲਕੁਲ।
ਠੀਕ ਹੈ। ਤੇ ਆਹ ਜਿਹੜੀਆਂ ਆਪਾਂ ਬਈ ਵੇਖੀਆਂ ਨੇ ਛੋਟੀਆਂ ਵੱਛੀਆਂ, ਇਹ ਫਿਰ ਘਰੇ ਤਿਆਰ ਕਰੀ ਜਾਂਦੇ?
ਹਾਂ ਬਾਈ, ਇਹ ਆਪਣੀ ਘਰ ਦੀ ਬਰੀਡ ਹੀ ਹੈ।
ਤੇ ਕਿਹੜੇ ਕਿਹੜੇ ਸੀਮਨ ਦੀਆਂ ਤੇ ਕਿੰਨੀ ਉਮਰ ਹੋ ਗਈ ਇਹਨਾਂ ਦੀ ਇਹ?
ਉਮਰ ਬਾਈ ਹੁਣ ਇਹ ਗੱਭਣ ਵੀ ਹੋ ਗਈਆਂ, ਇਹ ਅਠਾਰਾਂ ਅਠਾਰਾਂ ਮਹੀਨਿਆਂ ਦੀਆਂ ਬਹਿੜਾਂ ਹੈਗੀਆਂ, ਤੇ ਵੀ ਮੰਨ ਕੇ ਚਲੋ ਦੋ ਢਾਈ ਮਹੀਨਿਆਂ ਦੀਆਂ ਗੱਭਣ ਵੀ ਹੋਈਆਂ ਹੋਈਆਂ।
ਹੂੰ, ਠੀਕ ਹੈ,
ਤੇ ਇਹਦੇ 'ਚ ਏ ਬੀ ਐਸ ਦੀਆਂ ਹੈਗੀਆਂ ਤੇ ਡੈਨਮਾਰਕ ਦੀ ਹੈ, ਇਹ ਆਪਣੇ ਬਹਿੜਾਂ ਹੈਗੀਆਂ।
ਠੀਕ ਹੈ। ਤੇ ਜਿਹੜੇ ਇੱਧਰ ਆ ਆਪਣੀਆਂ ਗਾਈਆਂ ਜਿਹੜੀਆਂ ਮੇਨ ਹੁਣ ਮਿਲਕਿੰਗ ਤੇ ਹੈਗੀਆਂ ਹਨਾ ਜੀ, ਤੇ ਇਹ ਫੌਗਰ ਫੂਗਰ ਸਾਰਾ ਸਿਸਟਮ ਲਾਇਆ ਬਈ ਹਨਾ।
ਹਾਂਜੀ। ਹਾਂ ਬਾਈ, ਇਹ ਫਿਰ ਜ਼ਰੂਰੀ ਹੈ, ਇਹਨਾਂ ਬਿਨਾਂ ਤਾਂ ਇਹ ਬਚਦੀਆਂ ਨਹੀਂ ਹੈਗੀਆਂ।
ਠੀਕ ਹੈ। ਇੱਕ ਆਪਾਂ ਬਈ ਹੋਰ ਵੇਖਦੇ ਆ ਹਨਾ, ਐਡਾ ਤਕੜਾ ਸ਼ੈੱਡ ਆ ਇਹ, ਇਹ ਤੁਸੀਂ ਆਪਦੇ ਬੇਸ ਤੇ ਪਾਇਆ ਕਿ ਕੋਈ ਸਰਕਾਰ ਤੋਂ ਲੋਨ ਵਗੈਰਾ ਜਾਂ ਕੋਈ ਸਬਸਿਡੀ ਸਕੀਮ ਵੀ ਲਈ ਹੋਈ ਹੈ?
ਹਾਂਜੀ ਬਾਈ, ਜ਼ਿਆਦਾਤਰ ਤਾਂ ਆਪਦਾ ਹੀ ਹੈ, ਪਰ ਸਰਕਾਰ ਦਾ ਵੀ ਥੋੜ੍ਹਾ ਜਿਹਾ ਯੋਗਦਾਨ ਹੈਗਾ ਵੀ ਮੰਨ ਕੇ ਚਲੋ ਹੁਣ ਜਿਵੇਂ ਆਪਾਂ ਨੂੰ ਬੀਮੇ ਸ਼ੀਮੇ ਕਰਾਉਣੇ ਪੈਂਦੇ ਜਾਂ ਥੋੜ੍ਹੀ ਸਿਕਿਉਰਿਟੀ ਟਾਈਪ ਹੋ ਜਾਂਦਾ, ਉਵੇਂ ਥੋੜ੍ਹੀ ਜਿਹੀ ਮਦਦ ਹੈਗੀ ਹੈ, ਪਰ ਜ਼ਿਆਦਾ ਇਹ ਆਪਦੀ ਹੈ।
ਹਾਂਜੀ। ਹੂੰ, ਆਪਦੇ ਹੀ ਜਿਵੇਂ ਮੰਨ ਲਓ ਜਾਨਵਰ ਵੀ ਆਪਦੇ ਤਿਆਰ ਕਰੇ ਹੋਏ ਸੀ ਹਨਾ, ਮਾੜਾ ਮੋਟਾ ਹੋ ਜਾਂਦਾ
ਹਾਂ ਬਾਈ, ਹਾਂ, ਸਾਰਾ ਨਹੀਂ ਮੰਨ ਕੇ ਕਿਸੇ ਤੇ ਨਿਰਭਰ ਹੋ ਸਕਦਾ, ਆਪ ਨੂੰ ਵੀ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਕਰਨਾ।
ਹਾਂ
ਬਾਕੀ ਉਹ ਨਹੀਂ ਚੱਕਰ ਕੱਲੀ ਸਬਸਿਡੀ ਲੈ ਕੇ ਦਿਖਾ ਕੇ ਸ਼ੈੱਡ ਪੱਟ ਤਾ, ਮੰਨ ਲਓ ਕੰਮ ਜਿਹੜੇ ਪੈਸਾ ਸਰਕਾਰ ਨੇ ਦਿੱਤਾ ਲਾਇਆ ਨਾ,
ਹਾਂ ਬਈ, ਉਹ ਹੁਣ ਚੱਲਦਾ ਵੀ ਨਹੀਂ ਸਿਸਟਮ ਵੀ ਬੰਦਾ ਕਹੇ ਵੀ ਮੈਂ ਸਬਸਿਡੀ ਖਾ ਲੂੰ, ਉਹ ਤਾਂ ਸਿਸਟਮ ਹੈ ਨਹੀਂ।
ਉਹ ਚੱਲਦਾ ਨਹੀਂਗਾ।
ਹਾਂ, ਉਹ ਤਾਂ ਬੰਦਾ ਸੋਚ ਕੇ ਕਰੇ ਵੀ ਨਾ।
ਅੱਗੇ ਸੀਗੇ ਆਂਢੀਆਂ ਗੁਆਂਢੀਆਂ ਨੇ ਦਿਖਾ ਦਿੰਦੇ ਸੀ ਹਨਾ,
ਹਾਂ, ਉਹ ਪਹਿਲਾਂ ਚੱਲ ਜਾਂਦਾ ਸੀ ਬਾਈ, ਹੁਣ ਨਹੀਂ ਉਹ ਸਿਸਟਮ ਹੈਗਾ। ਹੁਣ ਤਾਂ ਮੰਨ ਕੇ ਹਾਂ, ਜੋ ਉਹਨਾਂ ਚਿਰ ਉਹ ਕਲੀਅਰ ਹੀ ਨਹੀਂ ਕਰਦੇ ਜਿੰਨਾ ਚਿਰ ਉਹਨਾਂ ਨੂੰ ਯਕੀਨ ਨਹੀਂ ਹੁੰਦਾ।
ਹੁਣ ਤਾਂ ਆਨਲਾਈਨ ਸਿਸਟਮ ਆ ਸਾਰਾ ਨਾ। ਤੇ ਇੱਕ ਬਈ ਕੋਈ ਟ੍ਰੇਨਿੰਗ ਵੀ ਲਈ ਹੈ ਇਹਦੀ ਤੁਸੀਂ ਡੇਅਰੀ ਫਾਰਮ ਦੀ?
ਟ੍ਰੇਨਿੰਗ ਹਾਂ ਬਾਈ, ਫਿਰ ਜਦੋਂ ਆਪਾਂ ਲੋਨ ਲਾਣ ਵੀ ਲੈਣਾ, ਆਪਾਂ ਨੂੰ ਉਹਦੇ ਉਸ ਖਾਤਰ ਵੀ ਜ਼ਰੂਰੀ ਪੈਂਦੀ ਹੈ।
ਹਾਂ, ਸਰਟੀਫਿਕੇਟ ਚਾਹੀਦਾ ਹੁੰਦਾ। ਹਾਂਜੀ,
ਆਪਣੀ ਸਰਦੂਲਗੜ੍ਹ ਪੰਦਰਾਂ ਦਿਨਾਂ ਦੀ ਮਹੀਨੇ ਦੀ ਏ ਆਈ ਦੀ ਵੀ ਟ੍ਰੇਨਿੰਗ ਹੁੰਦੀ ਹੈ, ਉਹ ਆਪਣੀ ਲਈ ਹੋਈ ਹੈ।
ਸਰਕਾਰੀ ਟ੍ਰੇਨਿੰਗ ਲਈ ਹੋਈ।
ਹਾਂ ਬਾਈ।
ਠੀਕ ਹੈ, ਬਹੁਤ ਵਧੀਆ। ਤੇ ਜਿਹੜੀ ਆਪਾਂ ਬਈ ਰੋਜ਼ ਦੀ ਆਪਾਂ ਗੱਲ ਕਰੀਏ ਇਹਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਈ ਕੀ ਫੀਡ ਵਗੈਰਾ 'ਚ, ਜਿਵੇਂ ਅਚਾਰ ਹੋ ਗਿਆ, ਹਰਾ ਚਾਰਾ, ਇਹਦੇ ਵਿੱਚ ਕੀ ਤੁਸੀਂ ਇਹਨੂੰ ਗਾਈਆਂ ਨੂੰ ਦੇ ਰਹੇ ਹੋ?
ਇਹ ਪਸ਼ੂਆਂ ਦੇ ਹਿਸਾਬ ਨਾਲ ਹੀ, ਜਿਵੇਂ ਹੁਣ ਕੋਈ ਵੱਧ ਦੁੱਧ ਵਾਲੀ ਹੈ, ਕੋਈ ਘੱਟ ਵਾਲੀ ਹੈ, ਉਹਨਾਂ ਨੂੰ ਸਾਈਲੇਜ, ਤੂੜੀ ਤੇ ਫੀਡ ਉਹਨਾਂ ਦੇ ਸਿਸਟਮ ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ।
ਠੀਕ ਹੈ।
ਜਿਵੇਂ ਆਪਣੀਆਂ ਹੀਫਰਾਂ ਆ ਗਈਆਂ ਜਾਂ ਵੱਡੀਆਂ ਜਾਂ ਛੋਟੀਆਂ, ਜਿਵੇਂ ਗੱਭਣਾਂ ਹੋਊਗੀਆਂ, ਉਹਨਾਂ ਨੂੰ ਅਲੱਗ ਤਰ੍ਹਾਂ ਦੀ ਫੀਡ ਦਿੱਤੀ ਜਾਂਦੀ ਹੈ।
ਜਿਵੇਂ ਕਾਲਫ ਸਟਾਰਟਰ ਵਗੈਰਾ ਹੋ ਗਿਆ।
ਹਾਂਜੀ, ਸਾਈਲੇਜ ਤੇ ਤੂੜੀ ਤਾਂ ਮੰਨ ਕੇ ਵੀ ਉਸ ਹਿਸਾਬ ਨਾਲ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਡੋਜ਼ ਵੱਧ ਘੱਟ ਹੋ ਜਾਂਦੀ ਹੈ।
ਠੀਕ ਹੈ। ਇਹ ਸਾਇਲੇਜ ਬਈ ਜਿਹੜਾ ਹੁਣ ਮੱਕੀ ਦਾ ਅਚਾਰ ਆ ਗਿਆ, ਇਹ ਤੇ ਵੀ ਕਈ ਸਵਾਲ ਕਰਦੇ, ਕਈ ਭਰਾ ਕਹਿੰਦੇ ਆ ਵੀ ਪਾਉਣਾ ਨਹੀਂ ਚਾਹੀਦਾ, ਕਈ ਕਹਿੰਦੇ ਪਾਉਣਾ ਚਾਹੀਦਾ। ਤੁਹਾਡਾ ਕਦੋਂ ਦਾ ਤਜਰਬਾ ਇਹ?
ਬਾਈ ਆਪਾਂ ਨੂੰ ਮੰਨ ਕੇ ਚੱਲ ਵੀ ਸਾਲ ਕੀ ਆਪਾਂ ਇਹ ਜਦੋਂ ਸਟਾਰਟ ਕੀਤਾ ਉਦੋਂ ਬਹੁਤ ਦਿੱਕਤ ਆ ਗਈਆਂ।
ਹੂੰ
ਰਿਪੀਟ ਵਾਲੀ ਵੀ ਆਪਣੇ ਕੋਲੇ ਆਈ ਆ, ਦੁੱਧ ਦੀ ਵੀ ਇੰਨਾ ਪੈਦਾਵਾਰ ਨਹੀਂ ਹੁੰਦੀ ਸੀ ਤੇ ਨਾ ਹੀ ਹਰੇ ਵਾਲਾ ਕੰਮ ਐਡਾ ਸੌਖਾ।
ਹੂੰ
ਠੀਕ ਹੈ, ਚਾਰ ਆਪਾਂ ਨੂੰ ਪਾਉਂਦਿਆਂ ਨੂੰ ਚਾਰ ਸਾਲ ਹੋ ਗਏ ਤੇ ਮੰਨ ਕੇ ਵੀ ਇਹਦੇ ਬਿਨਾਂ ਤਾਂ ਕਾਮਯਾਬ ਹੈ ਹੀ ਨਹੀਂ ਹੈ ਵੀ ਆਪਾਂ।
ਠੀਕ ਹੈ। ਘਰੇ ਚਾਰ ਪਾਉਣੇ ਆ ਬਈ ਆਪਦਾ ਟੋਆ ਦੱਬ ਕੇ ਕਿ ਸਿਸਟਮ ਕੋਈ ਉਹ ਗੱਠਾਂ ਹੀ ਬਣਾਉਣੇ ਨੇ?
ਨਹੀਂ ਬਾਈ, ਟੋਆ ਦੱਬ ਕੇ ਵਾਲੀ ਆਪਣੀ ਆਪ ਦੀ ਮੱਕੀ ਹੁੰਦੀ ਹੈ। ਠੀਕ ਹੈ, ਜੇ ਆਪਾਂ ਨੂੰ ਪਰਚੇਜ ਕਰਨੀ ਪਵੇ ਆਪਾਂ ਉਹ ਵੀ ਕਰਦੇ ਹਾਂ ਤੇ ਆਪ ਦੇ ਪੈਟ 'ਚ ਤਿਆਰ ਹੁੰਦਾ।
ਠੀਕ ਹੈ। ਇੱਕ ਬਈ ਉਹਦੇ ਵਿੱਚ ਵੀ ਛੋਟਾ ਜਿਹਾ ਹੁੰਦਾ ਯਾਰ, ਕੁੱਲੀ ਲਾਗੇ ਦੀ ਗਲ ਜਾਂਦਾ, ਕੋਈ ਤੁਹਾਡਾ ਪਾਉਣ ਦਾ ਤਰੀਕਾ ਹੈਗਾ ਅਲੱਗ? ਤੁਹਾਡੇ ਤਾਂ ਨਹੀਂ ਕੋਈ ਸ਼ਿਕਾਇਤ ਹੋਈ?
ਹਾਂ ਬਾਈ, ਉਹ ਮੰਨ ਕੇ ਨਾ ਆਪਣੀ ਪਿੰਡਾਂ ਵਾਲਿਆਂ ਦਾ ਹੁਣ ਸਿਸਟਮ ਇਹ ਚੱਲਿਆ ਪਿਆ, ਅਗਲਾ ਯਾਰ ਮੀਂਹ ਤੋਂ ਡਰਦਾ ਦਾ ਦਾ ਪਾਈ ਜਾਂਦਾ ਵੀ ਦੱਬੀ ਤੁਰਿਆ ਆਉਂਦਾ ਵੀ ਸਿੱਟੀ ਚੱਲ, ਕੁਛ ਨਹੀਂ ਹੁੰਦਾ ਇਹਨੂੰ।
ਹੂੰ ਹੂੰ
ਉਹ ਬਾਈ ਲਤੜਾਈ ਨਹੀਂ ਕਰਦੇ, ਉਹ ਲੋਕਾਂ ਦੀ ਸ਼ਿਕਾਇਤ ਹੀ ਆਈ ਆ ਵੀ ਯਾਰ ਸਾਡਾ ਤਾਂ ਤਾਂਹ ਤੋਂ ਗਲ ਗਿਆ ਚਾਰ ਜਾਂ ਸਾਈਡਾਂ ਤੋਂ ਗਲਦਾ। ਉਹ ਬਾਈ ਉਹਨਾਂ ਦੀ ਗਲਤੀ ਨਾਲ ਹੀ ਗਲਦਾ।
ਮੱਕੀ ਦੀ ਵੀ ਬਈ ਕੋਈ ਦਿਨ ਉਮਰ ਵੀ ਹੋਣੀ ਚਾਹੀਦੀ, ਮੱਕੀ ਵੀ ਆਪਣੇ ਮੰਨ ਲਾ ਜ਼ਿਆਦਾ ਕੱਚੀ ਪਾ ਦਿੰਦੇ ਹਨਾ।
ਹਾਂ ਬਾਈ, ਇਹ ਵੀ ਹੁੰਦੀ ਆ ਵੀ ਮੰਨ ਕੇ ਕੱਚਾ ਪਾਈ ਜਾਂਦੇ ਆ, ਦੋਧਾ ਪਾਈ ਜਾਂਦੇ ਆ, ਵੀ ਮੰਨ ਕੇ ਉਹਦੀ ਛੱਲੀ ਦੀ ਸਟੇਜ ਹੁੰਦੀ ਹੈ।
ਹੂੰ
ਠੀਕ ਹੈ, ਉਹ ਬਾਣਾ ਤੇ ਵੀ ਨਿਰਭਰ ਕਰਦਾ, ਵੀਹ ਤੇ ਵੀ ਕਰਦਾ, ਅੱਸੀ ਦਿਨਾਂ ਦੀ ਵੀ ਆ ਸਕਦੀ ਹੈ, ਨੱਬੇ ਪਚਾਨਵੇਂ ਦਿਨ ਵੀ ਲੈ ਸਕਦੀ ਹੈ। ਉਹ ਆਪਾਂ ਕੋਈ ਇੱਕ ਪੱਕਾ ਨਹੀਂ ਕਹਿ ਸਕਦੇ ਵੀ ਇੰਨੇ ਦਿਨਾਂ ਤੇ ਆਜੂ।
ਤੇ ਇੱਕ ਬਈ ਜਿਹੜੀ ਮੇਨ ਚੀਜ਼ ਆ ਵੈਕਸੀਨ ਆ ਪ੍ਰੋਪਰ, ਜਦੋਂ ਮੰਨ ਲਓ ਆਪਣਾ ਜ਼ਿਆਦਾ ਵੱਡਾ ਨੁਕਸਾਨ ਹੁੰਦਾ ਹਨਾ, ਉਦੋਂ ਆਪਣੇ ਜਿਵੇਂ ਐਫ ਐਮ ਡੀ ਹੋ ਗਈ, ਇਹਦੇ ਵਿੱਚ ਕਿਹੜੀ ਕਿਹੜੀ ਵੈਕਸੀਨ ਤੁਸੀਂ ਲਵਾਉਣੇ ਹੋ ਬਈ?
ਹਾਂਜੀ ਬਾਈ, ਵੈਕਸੀਨੇਸ਼ਨ ਬਾਈ ਇਦਾਂ ਵੀ ਜਿਵੇਂ ਹੁਣ ਲੰਪੀ ਦੀ ਵੀ ਹੋਣ ਲੱਗ ਗਈ, ਠੀਕ ਹੈ, ਵੀ ਚਲੋ ਪਹਿਲੀ ਵਾਰੀ ਤੇ ਨਹੀਂ ਸੀ, ਆਪਣੇ ਵੀ ਥੋੜੀ ਬਹੁਤੀ ਦਿੱਕਤ ਆਈ ਹੈ, ਫਿਰ ਵੀ ਚਲੋ ਕੰਟਰੋਲ ਰਿਹਾ ਤੇ।
ਹੂੰ ਆਉਂਦੀ ਹੈ ਬਾਕੀ। ਹਾਂ ਹਾਂ ਬਈ ਡਰ ਤਾਂ ਚੰਗਾ ਹੀ ਹੈ,
ਹਾਂਜੀ, ਤੇ ਬਾਕੀ ਆਪਣੀ ਆਹ ਮੂੰਹ ਖੁਰ ਦੀ ਹੋ ਗਈ, ਗਲ ਘੋਟੂ ਦੀ ਹੋ ਗਈ, ਇਹ ਵੈਕਸੀਨੇਸ਼ਨ ਵੀ ਹੋਣੀ ਹੋਣੀ ਹੈ। ਪਰ ਆਪਣੇ ਹੁਣ ਤੁਸੀਂ ਐਂ ਲਾ ਲਓ ਵੀ ਇੰਨੀ ਚੱਲੀ ਜਾਂਦਾ ਇਹ ਸਿਸਟਮ ਮੂੰਹ ਖੁਰ ਦਾ, ਆਪਣੇ ਕੋਈ ਦਿੱਕਤ ਨਹੀਂ ਆਈ ਕਿਉਂਕਿ ਆਪਣੇ ਵੈਕਸੀਨੇਸ਼ਨ ਹੁੰਦੀ ਹੈ।
ਬਾਕੀ ਸਾਫ ਸਫਾਈ ਹੁੰਦੀ ਹੈ।
ਹਾਂ ਬਾਈ, ਸਾਫ ਸਫਾਈ ਮੰਨ ਕੇ ਕੋਈ ਬਾਹਰੋਂ ਬੰਦਾ ਵੀ ਆਉਂਦਾ ਉਹਦੀ ਵੀ ਧਿਆਨ ਰੱਖਿਆ ਜਾਂਦਾ ਸੇਫਟੀ ਦਾ।
ਠੀਕ ਹੈ।
ਹਾਂਜੀ
ਤੇ ਬਾਕੀ ਬਈ ਆ ਕੱਚਾ ਰੱਖਣ ਦਾ ਕੀ ਕਾਰਨ ਆ ਵਿੱਚ? ਮੰਨ ਲਓ ਐਡਾ ਤਗੜਾ ਫਾਰਮ ਪਾਲਿਆ ਹਨਾ, ਤੇ ਪੁਰਾਣੇ ਜਿਵੇਂ ਆਪਣੇ ਪਹਿਲਾਂ ਹੁੰਦੇ ਸੀਗੇ ਬਈ ਡੰਗਰਾਂ ਹੇਠਾਂ ਲੋਕ ਤਾਂ ਫਰਸਾਂ ਲਾਉਂਦੇ, ਤੁਸੀਂ ਆ ਨਾਲ ਮਿੱਟੀ ਜਿਹੜਾ ਕੱਕਾ ਰੇਤਾ ਵੀ ਸਿੱਟਿਆ ਇੱਥੇ।
ਹਾਂਜੀ ਬਾਈ, ਰੇਤੇ ਦਾ ਕਾਰਨ ਵੀ ਹੈਗਾ ਗਾ, ਜਿਵੇਂ ਆਪਣੇ ਪਸ਼ੂ ਆ ਨਾ, ਇਹਨਾਂ ਨੂੰ ਗਾਂਆਂ ਨੂੰ ਐੱਚਐੱਫ ਨੂੰ ਲੇਮ ਦੀ ਵੀ ਦਿੱਕਤ ਆਉਂਦੀ ਹੈ, ਜ਼ਿਆਦੇ ਗਾਰਾ ਵੀ ਇਹਨਾਂ ਵਾਸਤੇ ਲੇਮ ਹੋ ਜਾਂਦੀ ਹੈ ਇਹਨਾਂ ਨੂੰ, ਉਹ ਫਿਰ ਪੈਰਾਂ ਤੋਂ ਲੰਗੜਾਨਾਪਣ ਹੋ ਜਾਂਦਾ, ਤਾਂ ਕਰਕੇ ਵੀ ਸੁੱਕਾ ਤੇ ਮਾੜੀ ਮੋਟੀ ਸਫਾਈ ਜਿੰਨੀ ਰਹਿ ਜੇ ਚੰਗੀ ਹੈ।
ਠੀਕ ਹੈ, ਠੀਕ ਹੈ। ਬਾਕੀ ਉੱਥੇ ਨਾਲੇ ਰੈਸਟ ਆ ਜਾਂਦੀ, ਨਾਲੇ ਲੇਟਾ ਲੂਟਾ ਲਾ ਲੈਂਦੇ ਨਾ, ਪੋਲਾ ਥਾਂ।
ਹਾਂ ਰੈਸਟ, ਬਾਕੀ ਬਾਈ ਉਹਨੂੰ ਬਾਹਿਆ ਜਾਂਦਾ, ਥਾਂ ਦਾ ਬਹੁਤ ਵਧੀਆ ਗੱਦਾ ਬਣਦਾ।
ਹਾਂ, ਮਟੈੜਸ ਵਗੈਰਾ ਨਹੀਂ ਆਉਂਦਾ ਹਨਾ, ਜਦੋਂ ਸਾਫ਼ ਥਾਂ ਤੇ ਬਹਿੰਦੀ ਹੈ ਤੇ ਥੱਲੇ ਥਾਣਾ ਥੁਣਾ ਦਾ ਵੀ।
ਹਾਂ ਬਾਈ, ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਆਹ ਬਾਈ ਮਾੜਾ ਕਾ ਲੌਕ ਦਾ ਸਿਸਟਮ ਸਮਝਾ ਦਿਓ ਇਹਦਾ ਕਿਵੇਂ, ਵਧੀਆ ਮੈਨੂੰ ਲੱਗੀ ਚੀਜ਼ ਯਾਰ, ਜਦੋਂ ਮੰਨ ਲਾ ਪਸ਼ੂ ਖਾਂਦਾ ਹਨਾ।
ਇਹ ਲੋਕ ਬਈ ਆਏ ਐ, ਇਹ ਆਪਾਂ ਨੂੰ ਕੱਲੀ ਕੱਲੀ ਗਾਂ ਫੜਨ ਦੀ ਲੋੜ ਨਹੀਂ ਹੈਗੀ ਵੀ ਯਾਰ ਮਗਰ ਰੱਸਾ ਲੈ ਕੇ ਭੱਜੇ ਫਿਰ ਉਹ। ਇੱਥੇ ਪਸ਼ੂ ਨੂੰ ਤੁਸੀਂ ਲਾਲਚ ਦੇ ਸਕਦੇ ਹੋ ਨੀਰੇ ਦਾ, ਫੀਡ ਦਾ, ਉਹਨੂੰ ਪਾ ਕੇ ਤੇ ਪਸ਼ੂ ਆਊਗਾ, ਆਟੋਮੈਟਿਕ ਇੱਥੋਂ ਲੌਕ ਹੋ ਜਾਣੇ।
ਕੋਈ ਮੰਨ ਲਓ ਆਪਦਾ ਦਵਾਈ ਦੇਣੀ ਜਾਂ ਕੋਈ ਉਹ ਕਰਨਾ ਨਾ ਫੜਨ।
ਹਾਂ ਬਾਈ, ਉਹ ਕੰਮ ਬਹੁਤ ਸੌਖਾ ਹੋ ਗਿਆ। ਅੱਗੇ ਘੌਲ ਹੋ ਜਾਂਦੀ ਸੀ ਵੀ ਪਸ਼ੂ ਨੂੰ ਫੜਨਾ, ਜੋ ਖੁੱਲਾ ਪਸ਼ੂ ਹੈ ਆਪਣੇ ਤੋਂ ਨਹੀਂ ਫੜਿਆ ਜਾਂਦਾ।
ਹੂੰ। ਬਾਕੀ ਇਹਨਾਂ ਨੂੰ ਸੰਗਲ ਵੀ ਨਹੀਂ ਪੈਂਦੇ।
ਹਾਂ ਬਾਈ, ਮੁੜ ਕੇ ਫਿਰ ਵਿੱਚ ਬੱਚ ਵੱਜਦੇ ਆ ਕੱਸ ਦੇ ਕੋਈ, ਹੁਣ ਜਿਵੇਂ ਡੱਗੀਆਂ ਉਹ ਤਿੱਖੀਆਂ ਉਹਨਾਂ ਦੀਆਂ ਕੰਨੀਆਂ, ਉੱਥੋਂ ਵੀ ਨੁਕਸਾਨ ਵੀ ਹੁੰਦਾ ਪਸ਼ੂ ਦਾ, ਤੇ ਇਹ ਕੰਮ ਵਧ ਗਿਆ।
ਠੀਕ ਹੈ। ਠੀਕ ਹੈ। ਤੇ ਬਾਕੀ ਬਈ ਪਾਣੀ ਪੂਣੀ ਦਾ ਜਿਹੜਾ ਸਾਰਾ ਕੰਮ ਆਟੋਮੈਟਿਕ ਕੀਤਾ ਹੋਇਆ ਇਹਦੇ ਨਾਲ ਬਈ ਜਿਹੜਾ ਵਿਗਿਆਨਕ ਤੌਰ ਤੇ ਤੁਹਾਡਾ ਸ਼ੈੱਡ ਪਾਇਆ ਹਨਾ, ਹਰੇਕ ਹੇਰ ਚੀਜ਼ ਮੰਨ ਲਓ ਮਸ਼ੀਨਰੀ ਆ, ਬੰਦੇ ਦਾ ਇਕੱਲੇ ਪੱਠੇ ਨੀਰੇ ਪਾਉਣਾ, ਤੇ ਇਹਦੇ ਵਿੱਚ ਬਈ ਲੇਬਰ ਦੇ ਵੀ ਬਹੁਤ ਮੰਨ ਲਓ ਹੁਣ ਮੰਨ ਲਓ ਘੱਟ ਲੇਬਰ ਨਾਲ ਵੀ ਜ਼ਿਆਦਾ ਪਸ਼ੂ ਸਾਂਭੇ ਜਾ ਸਕਦੇ ਨਾ।
ਹਾਂ ਬਾਈ, ਉਹ ਆਟੋਮੈਟਿਕ ਹੈ, ਸਾਰੀਆਂ ਟੈਂਕੀਆਂ ਵਾਟਰ ਵਾਲੀਆਂ। ਹਾਂਜੀ ਹਾਂਜੀ ਬਾਈ। ਹਾਂ ਬਾਈ, ਹੈਗੀ ਆ। ਹੁਣ ਅੱਗੇ ਗੱਲ ਸੀਗੀ ਵੀ ਆਪਣਾ ਅੰਦਰ ਜਿਹੜਾ ਸਿਸਟਮ ਸੀਗਾ ਵੀ ਬੰਦੇ ਬਿਨਾਂ ਆਪਾਂ ਤੋਂ ਨਹੀਂ ਕੰਮ ਹੁੰਦਾ ਸੀ, ਸਾਰਾ ਗੋਹੇ ਦਾ ਲਾ ਲਓ, ਪਾਣੀ ਦਾ ਲਾ ਲਓ, ਤੇ ਇਹਦੇ 'ਚ ਕੰਮ ਹੁਣ ਆਪਾਂ ਆਟੋਮੈਟਿਕ ਵਾਲਾ ਕੀਤਾ ਹੋਇਆ ਵੀ ਆਪਣੇ ਕੋਲ ਬੰਦਾ ਹੈ ਨਾ ਹੈ ਆਪਾਂ ਕਰ ਸਕਦੇ ਹਾਂ, ਇਕੱਲਾ ਬੰਦਾ ਵੀ ਕਰ ਸਕਦਾ।
ਹੂੰ। ਠੀਕ ਹੈ। ਹੁਣ ਬਈ ਆਪਾਂ ਗੱਲ ਕਰਦੇ ਹਾਂ ਹਨਾ, ਕਾਫੀ ਭਰਾ ਇੱਥੋਂ ਤਲਵੰਡੀੋਂ ਲੰਘਦੇ, ਹਰੇਕ ਕਹਿੰਦਾ ਯਾਰ ਬਈਆਂ ਨੇ ਬਹੁਤ ਵੱਡਾ ਸ਼ੈੱਡ ਪਾਇਆ ਹਨਾ, ਤੇ ਇਹਤੇ ਬਈ ਖਰਚਾ ਕਿੰਨਾ ਕੁ ਆ ਗਿਆ ਸਾਰਾ ਹਜੇ ਤਾਈਂ ਬਿਨਾਂ ਜਾਨਵਰਾਂ ਤੋਂ?
ਹਾਂਜੀ ਬਾਈ। ਬਾਈ ਬਿਨਾਂ ਜਾਨਵਰਾਂ ਤੋਂ ਪੈਂਹਠ ਕੁ ਲੱਖ ਰੁਪਈਆ ਖਰਚਾ ਆ ਗਿਆ ਆਪਣਾ।
ਠੀਕ ਹੈ। ਤੇ ਜਗ੍ਹਾ ਕਿੰਨੀ ਹੈ ਬਈ ਇਹ?
ਮੰਨ ਕੇ ਜਗ੍ਹਾ ਤਿੰਨ ਕੁ ਕਨਾਲਾਂ ਲਾ ਲਓ ਤੁਸੀਂ ਵੀ ਹੈਗੀਆਂ, ਠੀਕ ਹੈ।
ਤਿੰਨ ਚਾਰ ਕਨਾਲਾਂ ਹੈਗੀਆਂ ਨਾ ਥਾਂ।
ਹਾਂ, ਤਿੰਨ ਚਾਰ ਕਨਾਲਾਂ ਵੀ ਜਿੰਨੇ ਚ ਸ਼ੈੱਡ ਸ਼ੈੱਡ ਹੈ ਇਹ ਹੈਗਾ
ਹੁਣ ਇਹ ਪੂਰਾ ਕੰਪਲੀਟ ਹੋ ਗਿਆ ਕਿ ਰਹਿੰਦਾ ਹਜੇ ਕੁਛ ਵਿੱਚ ਦੇ?
ਬਈ। ਪਾਰਲਰ ਦਾ ਹੀ ਕੰਮ ਰਹਿੰਦਾ, ਬਾਕੀ ਸਾਰਾ ਕੰਪਲੀਟ ਹੈ।
ਠੀਕ ਹੈ, ਸਾਰਾ ਚੱਲੀ ਜਾਂਦਾ।
ਹਾਂ ਵੀ ਜਿਵੇਂ ਸਕ੍ਰੈਪਰ ਲਾ ਲਓ, ਸਾਰੇ ਲੌਕ ਸਿਸਟਮ ਲਾ ਲਓ, ਟੈਂਕੀਆਂ ਦਾ ਲਾ ਲਓ, ਪਾਰਟੀਸ਼ਨ ਦਾ ਬਈ ਆਪਣੇ ਹੋਰ ਵੀ ਹੈ ਨਾ ਬਾਈ, ਪਾਰਟੀਸ਼ਨ ਵੀ ਹੈ ਨਾ ਜਿਹੜੀ ਉਹ ਆਮ ਫਾਰਮਾਂ ਤੇ ਪੱਕੀ ਕੀਤੀ ਪਈ ਹੁੰਦੀ ਹੈ ਵੀ ਸਿੱਧੀਆਂ ਪੱਕੀਆਂ ਪਾਈਪਾਂ ਲਾਈਆਂ ਹੁੰਦੀਆਂ, ਆਪਾਂ ਉਹ ਸਿਸਟਮ ਨਹੀਂ ਕੀਤਾ, ਆਪਣੇ ਸਾਰੇ ਗੇਟ ਖੁੱਲਦੇ ਹੋਏ ਹੋਏ ਹੈ।
ਹੂੰ। ਠੀਕ ਹੈ। ਬਾਈ ਜੇ ਕੋਈ ਇਕੱਠਾ ਕਰਨਾ ਇਕੱਠਾ ਵੀ ਹੋ ਜੂ ਜੇ ਹਨਾ ਉਹ ਕਰਨਾ।
ਹਾਂ, ਉਹ ਵੀ ਚੀਜ਼ ਹੋ ਜਾਂਦੀ ਹੈ। ਬਾਕੀ ਬਾਈ ਜਿਵੇਂ ਹੁਣ ਆਪਣੇ ਥਾਂ ਦੀ ਕਮੀ ਸੀਗੀ ਤੇ ਉਹਦੇ ਕਾਰਨ ਵੀ ਟਰੈਕਟਰ ਆਪਾਂ ਲੰਬਾਈ 'ਚ ਚਲਾ ਸਕਦੇ ਹਾਂ, ਰੂਟਾਵੇਟਰ ਮਾਰਨਾ, ਕੁਝ ਵੀ ਮਾਰਨਾ, ਆਪਾਂ ਨੂੰ ਉਹ ਸੌਖੀ ਹੈ ਚੀਜ਼।
ਹੂੰ। ਅੱਛਾ, ਮਤਲਬ ਟਰੈਕਟਰ ਵਿੱਚ ਵੜਦਾ ਕਰਤਾ ਤੁਸੀਂ।
ਹਾਂ ਬਾਈ, ਥੋੜਾ ਜਿਹਾ ਭੀੜੀ ਜਗ੍ਹਾ ਹੋਣ ਦੇ ਕਾਰਨ ਵੀ ਆਪਣਾ ਖਰਚਾ ਵੱਧ ਹੋਇਆ।
ਠੀਕ ਹੈ।
ਆਪਾਂ ਭਰਤ ਉੱਚੀ ਪਾਈ, ਆਪਣੀਆਂ ਸਾਈਡ ਵਾਲੀਆਂ ਕੰਧਾਂ ਵੱਧ ਮਜ਼ਬੂਤ ਕਰਨੀਆਂ ਪੈ ਗਈਆਂ, ਉਹਦੇ ਕਾਰਨ ਵੱਧ ਖਰਚਾ ਹੋਇਆ।
ਹਾਂਜੀ। ਤੇ ਬਈ ਹੁਣ ਜਿਹੜੀ ਗਾਂਹ ਗਰਮੀ ਦਾ ਮੌਸਮ ਆਈ ਜਾਂਦਾ ਹਨਾ, ਤੇ ਇਹਦੇ ਵਿੱਚ ਕੀ ਧਿਆਨ ਯੋਗ ਰੱਖਣ ਵਾਲੀਆਂ ਗੱਲਾਂ ਜਿਹੜੇ ਬਈ ਪਸ਼ੂ ਪਾਲਕ ਰੱਖਣ ਬਈ ਉਹਨਾਂ ਦਾ ਨੁਕਸਾਨ ਨਾ ਹੋਵੇ ਕੋਈ, ਉਹ ਜੇ ਵੀ ਥੋੜਾ ਜਿਹਾ ਦੱਸੋ ਮਾੜਾ।
ਹਾਂਜੀ ਬਾਈ। ਬਾਈ ਜਿਹੜੇ ਤਾਂ ਪੁਰਾਣੇ ਆ ਹੁਣ ਉਹ ਤਾਂ ਆਪਾਂ ਤੋਂ ਵੱਧ ਸਿਆਣੇ ਆ, ਠੀਕ ਹੈ, ਆਪਾਂ ਉਹਨਾਂ ਨੂੰ ਤਾਂ ਚੱਲ ਦੱਸਣ ਦੀ ਲੋੜ ਹੀ ਨਹੀਂ। ਜਿਹੜੇ ਚੱਲ ਨਵੇਂ ਆ ਉਹ ਵਿੱਚ ਬੰਦਿਆਂ ਨੂੰ ਲਾਲਚ ਹੋ ਜਾਂਦਾ ਵੀ ਯਾਰ ਚੱਲ ਹੁਣ ਦੁੱਧ ਦਾ ਰੇਟ ਥੋੜਾ ਚੰਗਾ ਮਿਲਣ ਲੱਗ ਜੂ ਵੀ ਪਸ਼ੂ ਹੋਰ ਲੈ ਲਈਏ, ਤਾਂ ਉਹ ਬਾਈ ਨਵੇਂ ਜਾਨਵਰ ਨਾ ਪਾਉਣ, ਤਾਂ ਕਰਕੇ ਉੱਥੋਂ ਵੀ ਥੋੜੀ ਜਿਹੀ ਬਿਮਾਰੀ ਵੱਧ ਆਊਗੀ, ਠੀਕ ਹੈ।
ਹੂੰ।
ਇੱਕ ਹੀ ਉਹ ਪੁਰਾਣੇ ਪਸ਼ੂਆਂ ਨੂੰ ਨਹੀਂ ਆਪਣੇ ਨੂੰ ਕੁਛ ਹੁੰਦਾ, ਜਿਹੜੇ ਬੰਦੇ ਨੂੰ ਦੋ ਸਾਲ ਗਾਂ ਨੂੰ ਰੱਖਦੇ ਹੋਊਗੇ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਕੋਈ ਮਾੜਾ ਮੋਟਾ ਕੀ ਕਹਿਣਾ ਵੀ ਹਲਕਾ ਫੁਲਕਾ ਬੁਖਾਰ ਹੋ ਜੇ, ਨਵੀਂ ਗਾਂ ਆਪਾਂ ਨੂੰ ਜਾ ਕੇ ਠੱਠ ਕਰਦੀ ਹੈ, ਉਹਨੂੰ ਕੋਈ ਨਾ ਕੋਈ ਬਿਮਾਰੀ ਨਵੀਂ ਆਉਂਦੀ ਰਹਿੰਦੀ ਹੈ।
ਬਾਕੀ ਮੱਛਰ ਮੁੱਛਰਦਾਨੀਆਂ ਨਾ ਫੌਗਰਾਂ ਫਾਗਰਾਂ ਦਾ ਕਰ ਲਏ।
ਹਾਂ ਬਾਈ, ਬਸ ਇਹੀ ਹੈ, ਹਵਾ ਦਾ ਸਿਸਟਮ ਜ਼ਿਆਦਾ ਰੱਖਣਾ ਪਊ ਤੇ ਜਾਂ ਆਪਣਾ ਫੌਗਰ ਹੋ ਗਏ, ਇੱਕ ਬਾਈ ਸਪ੍ਰਿੰਕਲ ਹੋ ਗਏ। ਇਹ ਇਹ ਜਦੋਂ ਹੁਣ ਮੰਨ ਕੇ ਜ਼ਿਆਦਾ ਗਰਮੀ ਹੋ ਗਈ ਨਾ, ਇਹ ਨਿਰਾ ਪਾਣੀ ਸਿੱਟਣਗੇ।
ਠੀਕ ਹੈ। ਆਹ ਜਿਹੜੇ ਸਾਈਡ ਤੇ ਲੱਗਿਆ।
ਹਾਂ, ਇਹ ਬਹੁਤ ਜ਼ਰੂਰੀ ਹੈ ਬਾਈ, ਇਹਦੇ ਨਾਲ ਹੀ ਇਹਨਾਂ ਨੇ ਪਸ਼ੂਆਂ ਨੇ ਨੀਰਾ ਖਾਣਾ। ਪਸ਼ੂ ਨੀਰਾ ਖਾਈ ਜਾਵੇ, ਗਾਲਾ ਕਰੀ ਜੋ, ਹੋਰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਜ਼ਿਆਦਾਤਰ ਮੱਛਰ ਨਾਲ ਕੋਈ ਦੋ ਕਿਲੋ ਦੁੱਧ ਘਟ ਜਾਣਗੀਆਂ, ਹੋਰ ਕੋਈ ਦਿੱਕਤ ਨਹੀਂ ਹੈਗੀ।
ਬਾਕੀ ਬਈ ਆ ਖੁਰਨੀ ਵੀ ਤੁਹਾਡਾ ਵਧੀਆ ਡਿਜ਼ਾਈਨ ਬਣਿਆ ਹੋਇਆ ਹਨਾ, ਇਹ ਸੌਖਾ ਕੰਮ ਆ।
ਹਾਂ ਬਾਈ, ਇਹ ਵੀ ਫਿਰ ਆਏ ਆ, ਮੰਨ ਕੇ ਜਿਵੇਂ ਪਹਿਲਾਂ ਆਪਣੇ ਅੰਦਰ ਪੱਕੀ ਖੁਰਲੀ ਹੁੰਦੀ ਹੈ ਬੱਜਰੀ ਵਾਲੀ, ਉਹਦੇ 'ਚ ਨਾ ਆਹ ਖੁਰਾਕ ਜੰਮਦੀ ਹੈ ਤੇ ਉਹ ਫਿਰ ਫੰਗਸ ਪੈਦਾ ਹੋ ਜਾਂਦੀ ਹੈ, ਉੱਲੀ, ਉਹਦੇ ਨਾਲ ਫਿਰ ਇਹਨਾਂ ਦੇ ਮਸਟੈਟਸ ਵਾਲੇ ਦਿੱਕਤ ਆਉਂਦੀ ਆਉਂਦੀ ਹੈ।
ਹਾਂਜੀ ਹਾਂਜੀ। ਜੰਮਦੀ ਹੈ। ਮਟੈਟਸ ਬਹੁਤ ਹੁੰਦਾ ਨਾ।
ਹਾਂ, ਹੁਣ ਬਈ ਉਹ ਦਿੱਕਤ ਨਹੀਂ ਹੈਗੀ, ਆਪਣੀ ਸਫਾਈ ਵੀ ਆਪਾਂ ਨੂੰ ਸੌਖੀ ਹੈ ਕਰਨੀ।
ਠੀਕ ਹੈ, ਤੇ ਬਾਈ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹਨਾ। ਤੇ ਬਾਈ ਇੱਕ ਥੋੜਾ ਜਿਹਾ ਲਾਸਟ ਤੇ ਮੈਸੇਜ ਜ਼ਰੂਰ ਦੇ ਦਿਓ ਆਪਣੇ ਜਿਹੜੇ ਭਰਾ ਇਕੱਲੀ ਨੌਕਰੀ ਤੇ ਜਾਂ ਬਾਹਰ ਜਾਣ ਦੇ ਚੱਕਰ 'ਚ ਹੈਗੇ ਹਨਾ, ਤੇ ਬਈ ਇੱਥੇ ਰਹਿ ਕੇ ਵੀ ਵਧੀਆ ਕੰਮ ਕਰ ਸਕਦੇ ਆ?
ਬਾਈ ਕੰਮ ਕਰ ਸਕਦੇ ਆ, ਪਰ ਕਿਸੇ ਦੇ ਕਿਸੇ ਨੂੰ ਦੇਖ ਕੇ ਨਾ ਕਰੇ ਲਾਲਚ ਮੰਨ ਕੇ ਵੀ ਕੱਲਾ ਆਪਾਂ ਨੂੰ ਯਾਰ ਰੁਪਈਆ ਆਊ, ਬੰਦੇ ਨੂੰ ਆਪ ਨੂੰ ਸ਼ੌਂਕ ਵੀ ਹੋਵੇ, ਠੀਕ ਹੈ ਨਾ, ਵੀ ਆਪਾਂ ਨੂੰ ਯਾਰ ਕੋਈ ਬਚੇ ਨਾ ਬਚੇ, ਆਪਾਂ ਤਾਂ ਸ਼ੌਂਕ ਵਜੋਂ ਵੀ ਕਰਕੇ ਦੇਖਣਾ ਵੀ ਆਪਾਂ ਨੂੰ।
ਸ਼ੌਂਕ ਹੋਵੇ। ਬਾਕੀ ਸ਼ੌਂਕ ਨਾਲ ਬੰਦਾ ਕੰਮ ਕਰੂਗਾ ਤਾਂ ਪੈਸੇ ਬਚਣੇ ਹੀ ਬਚਣੇ ਨੇ।
ਹਾਂ ਬਈ ਮਨ ਦੀ ਖੁਸ਼ੀ ਵੀ ਹੁੰਦੀ ਹੈ ਬਈ, ਕੱਲਾ ਪੈਸਾ ਵੀ ਨਹੀਂ ਜ਼ਰੂਰੀ ਹੁੰਦਾ, ਠੀਕ ਹੈ।
ਹੂੰ।
ਬੰਦਾ ਉਵੇਂ ਕਰਕੇ ਦੇਖੇ, ਮੁਨਾਫਾ ਆਪੇ ਹੀ ਆਟੋਮੈਟਿਕ ਹੀ ਹੋਣਾ।
ਠੀਕ ਹੈ।
ਇਹ ਮੰਨ ਕੇ ਲੁਕਾਉਂਦੀਆਂ ਨਹੀਂ ਬਾਈ ਕੁਛ, ਇਹ ਦਿੰਦੀਆਂ ਹੀ ਹੈ।
ਠੀਕ ਹੈ, ਜਿਹੜਾ ਜਾਨਵਰ ਵਧੀਆ ਦਿੰਦਾ,
ਹਾਂ ਬਾਈ, ਜਾਨਵਰ ਇਹ ਐਂ ਨਹੀਂ ਵੀ ਆਪਦਾ ਹੀ ਖਾ ਕੇ ਕੱਲਾ ਗੋਹੀ ਕਰਦੇ, ਤੁਹਾਨੂੰ ਨਾਲ ਆਪਦੇ ਪਾਲਦੇ ਆ।
ਵਧੀਆ ਮੰਨ ਲਓ ਆਪਦਾ ਸਟੇਟਸ ਰੱਖ ਸਕਦੇ ਹੋ ਤੁਸੀਂ।
ਹਾਂ ਬਾਈ, ਹਾਂ ਬਿਲਕੁਲ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਾਣਕਾਰੀ।
ਧੰਨਵਾਦ ਜੀ।